ਸਭ ਵਿਸਾਰਨਾ ਅੰਗੀਕਾਰੋ ਕਰ ਤੇਰਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਾਹੇ ਨਾਨਕ ਮਨ ਮੇਰੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸਦਾ ਸ਼ਬਦ ਸਦਾ ਤੇਰੀ ਨਾਮ ਮਨ ਵਸਾਵੈ, ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ। ਕਾਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ, ਸਚ ਨਾਮ ਆਧਾਰ ਮੇਰਾ ਜਿਨ ਸਭ ਗਵਾਇਆ। ਹਰ ਸਾਥ ਸੁਖ ਮਨੈ ਵਸਿਆ ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟੋ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸੁਹਾਗੇ ਸੁਹਾਗੇ ਘਰ ਸੁਹਾਗੇ ਸ਼ਬਦ ਵਾਜੇ ਕੱਲਾ ਜਿਤ ਕਰਤਾਰਿਆ। ਪੰਜ ਦੂਤ ਤੁਧ ਵਸ ਕੀਤੇ ਆਪ ਗੁਰ ਕਰਮ ਪਾਇਆ ਤੁਧ ਜਿਨ ਕੋ ਸ ਨਾਮ ਹਰਿ ਕੇ ਲਾਗੇ। ਕਹੇ ਨਾਨਕ ਤੈ।
ਲਓ ਜੀ, ਕਰ ਲਓ ਦਰਸ਼ਨ ਗੁਰੂ ਘਰ ਦੇ। ਅੱਜ ਆਪਣੇ ਦਰਬਾਰ ਸਾਹਿਬ ਨੂੰ ਚਾਲੇ ਪਾਉਣੇ ਹੈਗੇ ਤੇ ਨਾਨਕਸਰ ਤੋਂ। ਦਰਸ਼ਨੀ ਡਿਉਢੀ ਤੇ ਆਹ ਖੜੀ ਆਪਣੀ ਗੱਡੀ ਬਾਈ ਬਾਹਠ ਪੀ ਵੀ ਜ਼ੀਰੋ ਅੱਠ। ਤੇ ਅੱਜ ਕਰਾਂਗੇ ਆਪਾਂ ਗੁਰਦੁਆਰਿਆਂ ਦੇ, ਤਖਤ ਸੱਚਖੰਡ ਦੇ ਕੋਲ ਨੇ ਜਿਹੜੇ ਗੁਰਦੁਆਰੇ, ਉਹਨਾਂ ਦੇ ਦਰਸ਼ਨ ਸ਼ਾਇਦ। ਤੇ ਉੱਥੇ ਆਪਣੇ ਜੀ ਕਮਰਾ ਲੈ ਲਿਆ ਚੱਲ ਕੇ। ਤੇ ਆਪਾਂ ਪਿੰਡੋਂ ਤੁਰੇ ਸੀ ਜੀ ਅਠਾਈ ਤਰੀਕ ਨੂੰ ਸ਼ਾਮ ਛੇ ਵਜੇ ਤੇ ਰਾਤੋਂ ਰਾਤ ਗੱਡੀ ਚਲਾ ਕੇ ਆਪਾਂ ਆਗਰਾ ਪਹੁੰਚ ਗਏ ਸੀ ਪਹੁੰਚ ਗਏ ਸੀਗੇ ਜੀ ਉਨੱਤੀ ਤਰੀਕ ਨੂੰ। ਉਨੱਤੀ ਉਨੱਤੀ ਤੀਹ ਇਕੱਤੀ ਤਰੀਕ ਨੂੰ ਆਪਾਂ ਰਾਤ ਨੂੰ ਨੌ ਵਜੇ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚ ਗਏ ਸੀਗੇ। ਤੇ ਇੱਕ ਤਰੀਕ ਨੂੰ ਆਪਣੇ ਲੋਕਲ ਗੁਰਦੁਆਰਿਆਂ ਦੀ ਯਾਤਰਾ ਕੀਤੀ ਤੇ ਦੋ ਤਰੀਕ ਨੂੰ ਨਾਨਕ ਝੀਰੇ ਦੀ ਯਾਤਰਾ ਕਰਕੇ ਆਏ ਜੀ। ਤੇ ਅੱਜ ਤਿੰਨ ਤਰੀਕ ਹੋ ਗਈ ਜੀ। ਅੱਜ ਆਪਾਂ ਨਾਨਕਸਰ ਗੁਰਦੁਆਰਾ ਸਾਹਿਬ ਤੋਂ ਇੱਧਰ ਉੱਪਰ ਆਪਾਂ ਨੇ ਰਿਹਾਇਸ਼ ਕੀਤੀ ਸੀ। ਤਿੰਨ ਦਿਨ ਆਪਣੇ ਗੁਰਦੁਆਰਾ ਸਾਹਿਬ ਲਾਏ ਨੇ ਤੇ ਅੱਜ ਆਪਾਂ ਚੱਲਦੇ ਹਾਂ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਚੱਲ ਕੇ ਤੁਹਾਨੂੰ ਵੀ ਕਰਾਵਾਂਗੇ ਜੀ ਜਿਹੜੇ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ ਜੀ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਦੇਖੋ, ਤੁਹਾਨੂੰ ਲਾਈਕ, ਕਮੈਂਟ, ਸ਼ੇਅਰ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਆਪਾਂ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਉਣੇ ਜੀ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਕਰੋ ਚੈੱਕ ਵਿਊ। ਨੌਵੇਂ ਫਲੋਰ 'ਤੇ ਜਾ ਕੇ ਆਪਾਂ ਨੂੰ ਬਾਬਾ ਨਿਧਾਨ ਸਿੰਘ ਦੇ ਸਾਹਮਣੇ ਜਾ ਕੇ ਐਨ ਆਰ ਆਈ ਨਿਵਾਸ ਦੇ ਵਿੱਚ ਰੂਮ ਮਿਲਿਆ ਗਾ ਨੌਵੀਂ ਮੰਜ਼ਿਲ 'ਤੇ। ਸਾਰਾ ਨੰਦੇੜ ਸਾਹਿਬ ਦੀਂਹਦਾ ਗਾ। ਸਹੀ ਆ ਗੱਲਬਾਤ। ਗੋਦਾਵਰੀ ਦਾ ਝਾਕਾ ਬਾਕਾ ਪੂਰਾ ਘੈਂਟ ਆ ਜੀ। ਆਹ ਆਪਣਾ ਚੋਬਰ ਖੜ੍ਹਾ ਗਾ, ਇਹ ਕਹਿੰਦਾ ਮੈਂ ਨੌਵੀਂ ਮੰਜ਼ਿਲ 'ਤੇ ਕਹਿੰਦਾ ਲੈਣਾ ਗਾ ਸਵਾਦ ਪੂਰਾ ਫੁੱਲ। ਅਤੇ ਆਹ ਥੱਲੇ ਦੇਖ ਲਓ ਜੀ, ਗੱਡੀਆਂ ਵੀ ਨਿੱਕੀਆਂ ਨਿੱਕੀਆਂ ਹੀ ਦੀਂਹਦੀਆਂ ਨੇਗੀਆਂ, ਬੰਦਾ ਤਾਂ ਦਿਸੂਗਾ ਹੀ ਕੀ। ਆਹ ਸਾਰਾ ਨੰਦੇੜ ਸਾਹਿਬ ਹੀ ਆ ਜੀ। ਅਤੇ ਆਪਣੇ ਰੂਮ ਦੇ ਕਰਾਉਣੇ ਆ ਦਰਸ਼ਨ ਤੁਹਾਨੂੰ। ਆਹ ਆ ਗਿਆ ਆਪਣਾ ਰੂਮ ਵੀ, ਰੂਮ ਜੀ, ਅਤੇ ਬੈੱਡ ਘੈਂਟ ਲੱਗੇ ਹੋਏ ਨੇਗੇ ਅਤੇ ਏ ਸੀ ਕਮਰਾ ਹੈਗਾ। ਨੈਟਵਰਕ ਤਾਂ ਪੂਰਾ ਫੁੱਲ ਹੀ ਆ, ਜਮਾਂ ਸਿਰਾ ਗੱਲਬਾਤ ਆ ਜੀ।
ਚਲੋ ਫਿਰ ਲਾਓ ਟੋਰਾ, ਲੈ ਕੇ ਆਈਏ ਉਹਨਾਂ ਨੂੰ।
ਬਾਥਰੂਮ ਦੇ ਚੱਲਦੀ ਨਹੀਂ ਹੈਗੀ ਲਾਈਟਾਂ ਲੂਟਾਂ, ਬਾਬੇ ਨੂੰ ਪੁੱਛਾਂਗੇ, ਚੱਲਦੀ ਤਾਂ ਹੋਊਗੀ।
ਲਾਈਟਾਂ ਔਨ ਕਰਨੀ ਪਊਗੀ।
ਸਾਰੀ ਸੁਵਿਧਾ ਓਕੇ ਆ ਜੀ। ਆ ਗਿਆ ਆਪਣਾ ਨੌ ਸੌ ਨੌ ਨੰਬਰ ਕਮਰਾ, ਅਤੇ ਇੱਧਰੋਂ ਚੱਲ ਕੇ ਬੈਕ ਉਹ ਸਾਹਮਣੇ ਲਿਫਟਾਂ ਨੇ ਜੀ, ਸਾਹਮਣੇ ਲਿਫਟਾਂ ਆ ਗਈ ਨੀਚੇ ਜਾਣ ਲਈ। ਜਮਾਂ ਸਿਰੇ 'ਤੇ ਕਮਰਾ ਆਪਣਾ, ਅਤੇ ਇੱਥੋਂ ਦਾ ਵਿਊ ਬਹੁਤ ਘੈਂਟ ਆ ਰਿਹਾ। ਝਾਕਾ ਬਾਕਾ ਪੂਰਾ ਸਿਰੇ ਹੀ ਆ ਜੀ ਗੱਲਬਾਤ। ਲਓ ਜੀ, ਕਰੋ ਚੈੱਕ ਸਾਰੀ ਗੋਦਾਵਰੀ। ਇੱਧਰ ਆਪਣੇ ਆ ਗਏ ਗੋਦਾਵਰੀ ਦੇ ਕੰਢੇ ਜਿਹੜੇ ਇਤਿਹਾਸਕ ਗੁਰਦ ਗੁਰਦੁਆਰੇ ਨੇ ਜੀ। ਅਤੇ ਗਾਗਰ ਕੁੰਡ ਵੀ ਉਹ ਨੀਚੇ ਰਹਿ ਜਾਂਦੇ ਗੁਰਦੁਆਰੇ ਦੇ ਬੈਕ ਸਾਈਡ ਨੀਚੇ। ਅਤੇ ਚੱਲਦੇ ਹਾਂ ਹੁਣ ਫਿਰ, ਚੱਲ ਕੇ ਮਾਤਾ ਹੋਰੀਆਂ ਨੂੰ ਲੈ ਕੇ ਆਉਣੇ ਆਪਾਂ ਗੁਰਦੁਆਰਾ ਨਾਨਕਸਰ ਤੋਂ। ਕਮਰਾ ਆਪਾਂ ਨੂੰ ਮਿਲ ਗਿਆ। ਹਾਂ ਹਾਂ ਫੁੱਲ ਆ ਫਿਰਦੇ ਨੇ ਆਪਣੇ ਚੋਬਰ ਜੀ। ਚੱਲਦੇ ਹਾਂ ਫਿਰ ਨੀਚੇ ਹੁਣ ਲਿਫਟ ਰਾਹੀਂ, ਪੌੜੀਆਂ ਰਾਹੀਂ ਤਾਂ ਜਾਵਾਂਗੇ ਦੂਜਾ ਦਿਨ ਚੜ੍ਹ ਜੂਗਾ, ਪੌੜੀਆਂ ਰਾਹੀਂ ਨਹੀਂ ਲੋਟ ਆਉਂਦਾ ਜੀ। ਨੰਦੇੜ ਸਾਹਿਬ ਦਾ ਤੁਹਾਨੂੰ ਝਾਕਾ ਬਾਕਾ ਸਾਰੇ ਪਾਸਿਆਂ ਤੋਂ ਦਿਖਾ ਦਿੰਦੇ ਹਾਂ। ਲਓ ਜੀ, ਕਰੋ ਚੈੱਕ, ਇਹ ਸਾਰਾ ਨੰਦੇੜ ਸ਼ਹਿਰ ਆ ਜੀ ਹਜ਼ੂਰ ਸਾਹਿਬ।
ਲਓ ਜੀ, ਕਮਰਾ ਆਪਾਂ ਨੂੰ ਮਿਲ ਗਿਆ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਨਾਨਕਸਰ। ਖੜ੍ਹੀ ਹੈ ਗੱਡੀ ਆਪਣੀ। ਆਹ ਬਾਬੇ ਗੇਟ ਮੈਨ ਨੇ, ਸਿਕਿਉਰਿਟੀ ਗਾਰਡ ਦੀ ਆਪਣੀ ਡਿਊਟੀ ਹੁੰਦੀ ਆ। ਆਹ ਬੱਸਾਂ ਆਈਆਂ ਹੋਈਆਂ ਨੇ ਜੀ ਦੋ ਸੰਗਤ ਲੈ ਕੇ। ਫਤਿਹਗੜ੍ਹ ਟਰੈਵਲਸ। ਸੰਤ ਬਾਬਾ ਨਿਧਾਨ ਸਿੰਘ ਜੀ ਐਨ ਆਰ I ਨਿਵਾਸ 'ਚ ਆਪਾਂ ਨੂੰ ਕਮਰਾ ਮਿਲਿਆ ਜੀ। ਸਰਾਵਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਲਓ ਜੀ, ਚੱਲਦੇ ਹਾਂ ਹੁਣ ਬਾਬਾ ਗੁਰਦੁਆਰਾ ਨਾਨਕਸਰ ਸਾਹਿਬ, ਲਿਆਉਣੇ ਆਪਣਾ ਸਮਾਨ। ਕਮਰਾ ਆਪਾਂ ਨੂੰ ਮਿਲ ਗਿਆ। ਇਹ ਜੀ ਐਨ ਆਰ I ਸਰਾਂ ਜੀ, ਸੰਤ ਬਾਬਾ ਨਿਧਾਨ ਸਿੰਘ ਜੀ ਐਨ ਆਰ I ਨਿਵਾਸ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ।
ਇਹ ਸਾਹਮਣੇ ਗੁਰਦੁਆਰਾ ਲੰਗਰ ਸਾਹਿਬ ਆ ਜਾਂਦਾ ਤੇ ਇਹਦੇ ਨਾਲ ਹੀ ਦੂਜੀ ਸਰਾਂ।
ਇੱਥੇ ਆਉਣਾ ਆਪਾਂ ਨੇ।
ਬਾਬਾ ਨਿਧਾਨ ਸਿੰਘ ਦਾ ਗੁਰਦੁਆਰਾ ਸਾਹਿਬ।
ਆਪਾਂ ਨੇ ਉਰੇ ਆਉਣਾ ਤੜਕੇ ਵਾਲੇ।
ਹੂੰ
ਇੱਥੋਂ ਲੰਘਣਗੇ ਸਿੱਧਾ ਹੈ।
ਹੂੰ ਇਹਦੇ ਨਾਲ ਹੀ ਆਹ ਬਾਬਾ ਬੁੱਢਾ ਜੀ ਐਨ ਆਰ I ਸਰਾਂ ਜੀ। ਇੱਥੇ ਆਪਾਂ ਰੂਮ ਪੁੱਛਿਆ ਸੀ, ਇੱਥੇ ਮਿਲਿਆ ਨਹੀਂ ਆਪਾਂ ਨੂੰ। ਚਲੋ, ਬਣੇ ਰਹੋ ਵੀਡੀਓ ਦੇ ਨਾਲ। ਉਹਨਾਂ ਨੂੰ ਲੈ ਕੇ ਗੁਰਦੁਆਰਾ ਸਾਹਿਬ ਸੰਗਤਾਂ ਨੂੰ ਆਪਾਂ ਚੱਲਦੇ ਹਾਂ ਵਾਪਸ, ਸਮਾਨ ਚੱਕ ਕੇ ਆਪਣਾ।
ਲਓ, ਹੁਣ ਆ ਗਏ ਆਪਾਂ ਵਾਪਸ ਜੀ। ਚੱਲਦੇ ਹਾਂ ਲੈ ਕੇ ਸਮਾਨ ਫਿਰ ਆਪਾਂ ਤੇ ਵਾਪਸ।
ਮਾਤਾ ਹੋਰਿਆਂ ਦਾ ਪਤਾ ਨਹੀਂ ਕੀ ਹਾਲ ਬਣਿਆ ਹੋਊਗਾ। ਦੋ ਵਜੇ ਦੇ ਗਏ ਹੋਏ ਹੈਗੇ ਕਮਰੇ ਦਾ ਪਤਾ ਕਰਨ, ਪੰਜ ਵਜੇ ਦੇ ਉੱਤੇ ਹੋ ਗਿਆ। ਉਹ ਬੈਠੀਆਂ ਨੇਗੀਆਂ। ਹਾਂ ਵੀ ਕਿਵੇਂ ਲੰਘਿਆ ਟਾਈਮ ਫਿਰ? ਕਮਰਾ ਤਾਂ ਮਿਲ ਗਿਆ ਆਪਾਂ ਨੂੰ। ਔਖੇ ਤਾਂ ਨਹੀਂ? ਜੀ ਲੱਗ ਗਿਆ ਤੁਹਾਡਾ? ਜੀ ਲੱਗ ਗਿਆ ਸੀਗਾ? ਠੀਕ ਹੈ, ਹੁਣ ਤਾਂ ਇਹਦਾ ਵੀ ਜੀ ਲੱਗ ਗਿਆ, ਹੁਣ ਤਾਂ ਇਹਦਾ ਵੀ ਜੀ ਲੱਗ ਗਿਆ, ਹੁਣ ਤਾਂ ਇਹਦੇ ਵਿਟਾਮਿਨ ਚਾਰ ਵੱਧ ਹੀ ਆ ਗਏ। ਲੋ ਜੀ, ਚੱਲਣ ਲੱਗਿਆਂਗੇ
ਜਿੱਦੇ ਮਗਰੇ ਉਹਦੇ ਸੈੱਟ ਕਰ ਦਾਂਗੇ ਸਮਾਨ ਅਸੀਂ। ਹਾਂ, ਵਧੀਆ ਤੱਕ ਜਿਹੜਾ ਨਾ ਤਰੀ ਟਿਕੂਗਾ।
ਤੇ ਬਾਬਾ ਮਿਹਰ ਕਰਿਆ, ਅਗਲੇ ਸਾਲ ਫੇਰ ਮਾਰਾਂਗੇ ਗੇੜਾ।
ਨਹੀਂ, ਕੈਂਚੀ ਚ ਕੱਪੜੇ ਨਾ ਹਿਸਾਬ ਨਾਲ ਨਹੀਂ ਪਏ, ਉੱਚੇ ਨੀਵੇਂ ਪੈ ਗਏ ਸਾਰੇ ਕੱਪੜੇ।
ਤੇ ਅਗਲੇ ਸਾਲ ਹੋ ਸਕਦਾ ਸੰਗਤ ਲੈ ਕੇ ਆਈਏ, ਟਰੈਕਟਰ ਟਰਾਲੀ ਸੰਗਤ ਲੈ ਕੇ ਆਈਏ।
ਆ ਗੱਡੀ ਦਾ ਘਰੇ ਪਿਆ ਹੋਇਆ ਹੁੰਦਾ।
ਚਲੋ ਚਲੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਤੁਰ ਪਏ ਗੁਰਦੁਆਰਾ ਸਾਹਿਬ ਤੋਂ ਤੇ ਹੁਣ ਚੱਲਦੇ ਹਾਂ ਆਪਾਂ।
ਉਹ ਵੀ ਤੁਰ ਪਏ ਭਾਈ। ਲੈ ਮੇਰੀ ਚੁੰਨੀ ਛੱਡ ਵੇ।
ਲਓ ਜੀ,
ਇੱਥੇ ਇੱਥੇ ਜਾਏ ਸੀ ਤੁਸੀਂ?
ਲਓ ਜੀ, ਇਹ ਆਪਣੇ ਮਸਤੂਆਣਾ ਸੰਤਾਂ ਦੀ ਸਮਾਧ ਦਾ ਤਪ ਸਥਾਨ, ਜਿੱਥੇ ਉਹਨਾਂ ਨੇ ਬੈਠ ਕੇ ਭਗਤੀ ਕੀਤੀ ਸੀਗੀ। ਤੇ ਕਰ ਲਓ ਦਰਸ਼ਨ ਨੰਦੇੜ ਸਾਹਿਬ ਵਿਖੇ। ਤੇ ਆਪਾਂ ਆਏ ਸੀ ਗੋਦਾਵਰੀ ਦੇ ਕੰਢੇ ਗਾਗਰ ਗਾਗਰ ਕੁੰਡ ਦੇਖਣ, ਤੇ ਮੈਂ ਚੱਲ ਬਾਬਾ ਸੰਤ ਅਤਰ ਸਿੰਘ ਦੀ ਤਪ ਸਥਾਨ ਵੀ ਦੇਖ ਚੱਲਦੇ ਹਾਂ। ਇੱਥੇ ਬਹਿ ਕੇ ਉਹਨਾਂ ਨੇ ਭਗਤੀ ਕੀਤੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਸੀਗੇ ਇੱਥੇ ਆ ਕੇ ਜੀ। ਲਓ ਜੀ, ਇਹ ਆ ਜੀ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਤਪ ਸਥਾਨ ਵਾਲੀ ਜਗ੍ਹਾ, ਇੱਥੇ ਉਹਨਾਂ ਨੇ ਤਪ ਕੀਤਾ ਸੀਗਾ। ਇਹ ਸਾਰੀ ਬੈਕ ਸਾਈਡ ਗੋਦਾਵਰੀ ਆ ਗਈ ਜੀ, ਤੇ ਉੱਪਰ ਦਰਬਾਰ ਸਾਹਿਬ ਆ ਗਿਆ ਜੀ। ਤੇ ਚਲ ਲਓ ਜੀ, ਪ੍ਰਸਾਦਾ ਪਾਣੀ ਛਕ ਕੇ ਆਪਾਂ ਨਿਕਲ ਚੱਲੇ ਹਾਂ ਬਾਜ਼ਾਰ ਕਣੀ। ਮੈਂ ਕਿਹਾ ਚਲੋ ਥੋੜ੍ਹਾ ਬਾਜ਼ਾਰ ਘੁੰਮ ਫਿਰ ਆਈਏ, ਕੋਈ ਚੀਜ਼ ਪਸੰਦ ਆ ਗਈ ਤਾਂ। ਆਹ ਆਪਣੀਆਂ ਬੁੜੀਆਂ ਫਿਰਦੀਆਂ ਨੇ, ਮਾਤਾਵਾਂ, ਇਹ ਅੱਡ ਸ਼ੋਪਿੰਗ ਕਰਦੀਆਂ ਨੇ। ਲਓ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਵੀ ਕਰਾਉਣੇ ਆ ਬਾਜ਼ਾਰ ਦੇ ਦਰਸ਼ਨ।
ਸਾਢੇ ਅੱਠ ਹੋਇਆ।
ਲਓ ਜੀ, ਚੱਲੇ ਆਪਾਂ ਬਾਜ਼ਾਰ ਦੀ ਸੈਰ ਕਰਨ ਤੇ ਨਾਲੇ ਆਪ ਦੇਖੀਏ ਤੇ ਨਾਲੇ ਤੁਹਾਨੂੰ ਵੀ ਦਿਖਾ ਦਿੰਦੇ ਆ। ਤੇ ਨਾਲ ਦੇ ਖੜ ਜਾਂਦੇ ਨੇ, ਇਹਨਾਂ ਦਾ ਬੜਾ ਪੰਗਾ ਹੈਗਾ, ਔਖਾ ਹੀ ਆ ਇਹਨਾਂ ਦਾ ਵੀ ਬੁੜੀਆਂ ਦਾ। ਓਏ ਆ ਜਾਓ ਸੰਗਤੋਂ,
ਸੰਗਰੂਰ ਪੰਜਾਬ।
ਆ ਜਾਓ, ਆ ਜਾਓ, ਭੱਜੋ। ਤੇ ਹੋਰ ਹੁਣ ਕਿਹਨੂੰ ਲਾਉਣੀ ਆ? ਆ ਜਾਓ ਵੀ, ਉਹ ਬੰਦਾ ਆਪਣਾ ਸੰਗਤ ਭੱਜ ਜੂਗੀ ਯਾਰ।
ਤੁਸੀਂ ਜੇ ਬਲੌਗ ਬਣਾਉਣੇ ਸੀ ਖੜੇ ਹੈਗੇ। ਹਾਂ, ਬਣਾ। ਤੁਸੀਂ ਜੇ ਬਲੌਗ ਬਣਾਓ ਆਪਦੇ।
ਲਓ ਜੀ, ਰੌਣਕ ਸੌਣਕ ਦੇਖ ਲਓ ਬਾਜ਼ਾਰ ਦੀ, ਚਹਿਲ ਪਹਿਲ। ਨੰਦੇੜ ਸਾਹਿਬ ਫੁੱਲ ਸੰਗਤ ਆਈ ਹੋਈ ਆ ਪੰਜਾਬ ਤੋਂ। ਦੋ ਟ੍ਰੇਨਾਂ ਕੱਲ੍ਹ। ਲਓ ਜੀ, ਆਹ ਸਾਰੀਆਂ ਦੁਕਾਨਾਂ, ਮਾਰਕੀਟ ਆ, ਪੂਰੀ ਫੁੱਲ ਰੌਣਕ ਲੱਗੀ ਹੋਈ ਆ ਬਾਜ਼ਾਰਾਂ 'ਚ।
ਮੈਨੂੰ ਤਾਂ ਜੇ ਐਵੇਂ ਰੱਖਣਾ ਪਿਆਰਿਆ, ਮੈਨੂੰ ਜੇ ਐਵੇਂ ਰੱਖਣਾ। ਕਰਮਾਂ ਵਾਲਿਓ, ਗੁਰੂ ਮਹਾਰਾਜ ਆਪ ਜੀ ਦੀਆਂ ਮਨੋਕਾਮਨਾਏਂ ਯਾਤਰਾ ਸਫਲ ਕਰੇ। ਆਪ ਜੀ ਦੇ ਬੱਚੇ ਪਰਿਵਾਰਾਂ ਦੇ ਉੱਤੇ ਮਹਾਰਾਜ ਮਿਹਰਾਂ ਦਾ ਹੱਥ ਰੱਖਣ, ਹਰ ਵੇਲੇ ਚੜ੍ਹਦੀ ਕਲਾ ਚ ਰਹੋ। ਕਰਮਾਂ ਭਾਗਾਂ ਵਾਲਿਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਭੁੱਲ ਕੇ ਵੀ ਨਾਈਆਂ ਜਲਾਦਾਂ ਕੋਲ ਨਹੀਂ ਜਾਣਾ। ਦਾੜ੍ਹੀ ਕੇਸ ਇਹ ਗੁਰੂ ਸਾਹਿਬ ਦੀ ਮੋਹਰ ਹੈ। ਜਿਵੇਂ ਦਾੜ੍ਹੀ ਦਾ ਪ੍ਰਕਾਸ਼ ਹੈ, ਸੋਹਣਾ ਲੱਗਦਾ ਹੈ। ਸੋਹਣੀਆਂ ਦਸਤਾਰਾਂ ਸਜਾਈਆਂ ਹੋਣ ਤੇ ਬੜੇ ਪਿਆਰੇ ਸੋਹਣੇ ਲੱਗਦੇ ਹੋ। ਦੂਰੋਂ ਉਹਦਾ ਪਹਿਚਾਨ ਆਉਂਦੀ ਨਹੀਂ ਕਿ ਕੌਣ ਹੈ, ਪਤਾ ਨਹੀਂ ਲੱਗਦਾ ਕਿ ਕੌਣ ਹੈ। ਇਸ ਕਰਕੇ ਪਹਿਚਾਨ ਤੁਹਾਡੀ ਦਾੜ੍ਹੀ ਪ੍ਰਕਾਸ਼ ਸੋਹਣੀਆਂ ਦਸਤਾਰਾਂ ਦੇ ਨਾਲ ਆ। ਜੇ ਆਖੋ ਕੋਈ ਜ਼ਮੀਨ ਜਾਇਦਾਦ ਦੇ ਨਾਲ ਵੱਡਾ ਹੈ, ਭੁੱਲ ਕੇ ਵੀ ਨਹੀਂ। ਜਿਹੜੇ ਪਿਆਰਿਆ ਸੋਹਣਾ ਪ੍ਰਕਾਸ਼ ਹੈ, ਸੋਹਣੀ ਦਾੜ੍ਹੀ ਪ੍ਰਕਾਸ਼ ਸਜਾਇਆ, ਸੋਹਣੀਆਂ ਦਸਤਾਰਾਂ ਸਜਾਈਆਂ, ਦੂਰੋਂ ਪਤਾ ਲੱਗਦਾ ਸਰਦਾਰ ਜੀ ਆ ਰਹੇ ਨੇ। ਕਰਮਾਂ ਭਾਗਾਂ ਵਾਲਿਓ, ਬੜਾ ਉੱਚਾ ਅਹੁਦਾ ਹੈ ਸਿੱਖ ਦਾ।